ਹਾਂਜੀ, ਇੰਤਜ਼ਾਰ ਦੀਆਂ ਘੜੀਆਂ ਹੋ ਚੁੱਕੀਆਂ ਨੇ ਖਤਮ। ਤੁਹਾਡੇ ਲਈ ਲੈ ਕੇ ਆਏ ਆਪਾਂ ਪ੍ਰਾਈਜ਼, ਜਿਹੜਾ ਕਿ 11,000 ਰੁਪਏ ਦੀ ਪੇਮੈਂਟ ਹੈ ਐਂਡ ਇੱਕ ਸੂਟ ਵੀ ਤੁਹਾਨੂੰ ਦਵਾਂਗੇ। ਦੇਖਦੇ ਹਾਂ ਵੀ ਕਿੰਨਾ ਭੈਣਾਂ ਨੇ, ਕਿੰਨਾ ਭਰਾਵਾਂ ਨੇ ਆਪਣੇ ਚੈਨਲ ਨੂੰ ਫੋਲੋ ਕੀਤਾ ਐਂਡ ਆਪਣੀ ਜਿਨ੍ਹਾਂ ਨੇ ਸਟੋਰੀ ਲਗਾਈ ਹੋਊਗੀ, ਆਪਾਂ ਉਹਨਾਂ ਨੂੰ ਕੱਢਾਂਗੇ ਇਹ ਪੇਮੈਂਟ 11,000। ਚਲੋ ਜੀ, ਚੈੱਕ ਕਰਦੇ ਆ ਕਿੰਨਾਂ ਦੀ ਕਿਸਮਤ ਅੱਜ ਜਿਹੜੀ ਕਿ ਹੋਣ ਜਾ ਰਹੀ ਹੈ ਲੱਕੀ। ਆ ਲਓ ਜੀ, ਇਹਨਾਂ ਦਾ ਆ ਗਿਆ ਸੰਦੀਪ ਕੌਰ। ਲਓ ਜੀ, ਇਹਨਾਂ ਦੀ ਆ ਗਈ ਆਈਡੀ ਦੇ ਉੱਪਰ ਆਪਣੀ ਜਿਹੜੀ ਕਿ ਇਹ ਆਪਾਂ ਨੇ ਧਰੀ ਸੀ। ਇਹ ਹੁਣ ਆਪਾਂ ਕਰਦੇ ਹਾਂ ਜੀ ਸਰਚ ਵੀ, ਦੇਖਦੇ ਹਾਂ ਇਹਨਾਂ ਨੇ ਆਪਣੀ ਸਟੋਰੀ ਹੈ ਜਿਹੜੀ ਲਗਾਈ ਹੋਈ ਹੈ। ਆਪਾਂ ਨਾਲ ਨਾਲ ਹੀ ਸਰਚਿੰਗ ਕਰਦੇ ਹਾਂ ਜੀ। ਹੁਣ ਦੇਖਦੇ ਹਾਂ ਸੰਦੀਪ ਕੌਰ A1989558। ਹਾਂਜੀ, ਆਹੀ ਆਈਡੀ ਆ ਇਹੀ, ਦੇਖੋ ਇਹ ਤੇ ਆਈਡੀ ਤੇ ਫੇਸ ਆ। ਹਾਂਜੀ, ਹੁਣ ਦੇਖੋ ਆਪਾਂ ਚੈੱਕ ਕਰੋ ਵੀ ਸਟੋਰੀ ਲੱਗੀ ਹੋਈ ਹੈ ਜੀ ਇਹਨਾਂ ਨੇ। ਨਹੀਂ ਜੀ, ਕੋਈ ਇਹਨਾਂ ਨੇ ਸਟੋਰੀ। ਆਪਾਂ ਹੁਣ ਕਰਨ ਲੱਗਿਆ ਸੰਦੀਪ ਕੌਰ ਹੋਰਾਂ ਨੂੰ ਮੈਸੇਜ। ਹੁਣ ਇਹਨਾਂ ਦੇ ਆਪਣੀ ਜਿਹੜੀ ਸਟੋਰੀ ਉਹ ਨਹੀਂ ਲੱਗੀ ਹੋਈ ਸੀ, ਇਹ ਹੁਣ ਬਣ ਗਏ ਆਪਣੇ ਸੂਟ ਦੇ ਵਿਨਰ। ਹੁਣ ਆਪਾਂ ਇਹਨਾਂ ਨੂੰ ਸੂਟ ਭੇਜਾਂਗੇ। ਜੇ ਇਹਨਾਂ ਦੀ ਸਟੋਰੀ ਲੱਗੀ ਹੁੰਦੀ ਤਾਂ ਆਪਾਂ ਇਹਨਾਂ ਨੂੰ ਪੇਮੈਂਟ ਵੀ ਦੇਣੀ ਸੀ। ਚਲੋ ਆਪਾਂ ਇਹਨਾਂ ਨੂੰ ਸੂਟ ਦਿੰਨੇ ਆ। ਨੈਕਸਟ ਟਾਈਮ ਪਰਮਾਤਮਾ ਕਰੇ ਇਹਨਾਂ ਨੂੰ 11,000 ਵੀ ਮਿਲ ਜਾਵੇ। ਚਲੋ ਜੀ, ਆਪਾਂ ਹੁਣ ਇਹਨਾਂ ਨੂੰ ਮੈਸੇਜ ਕਰ ਦਿੱਤਾ।